ਸਾਡਾ ਪਿੰਡ ਜੀ ਚੱਕ ਛਪੜੀ ਵਾਲਾ, ਬਲਾਕ Jalalabad, ਜ਼ਿਲ੍ਹਾ Fazilka, ਲਗਾਤਾਰ ਤੀਸਰੀ ਵਾਰ ਹੋ ਗਈ ਹੈ ਇੱਥੇ ਪਿੰਡ ਵਿੱਚ ਸਰਬਸੰਮਤੀ ਹੋ ਰਹੀ ਹੈ। ਮਾੜੇ ਮੋਟੇ ਮਤਭੇਦ ਹੋਣ ਦੇ ਬਾਵਜੂਦ ਵੀ ਜਿਹੜੀ ਅਸੀਂ ਇਹ ਸਰਬਸੰਮਤੀ ਕਰਦੇ ਹਾਂ, ਤਾਂ ਇਸ ਵਾਰੀ ਸਰਪੰਚ ਜਿਹੜੀ ਲੇਡੀ ਸੀਟ ਸਾਡੀ ਰਿਜ਼ਰਵ ਆਈ ਹੈ, ਉਹ ਅਸੀਂ ਸਰੋਜ ਰਾਣੀ ਦਾ ਜਿਹੜਾ ਉਹਨਾਂ ਨੂੰ ਅਸੀਂ ਸਰਪੰਚ ਬਣਾਇਆ ਹੈ। ਹੋਰ ਨੇੜੇ ਤੇੜੇ ਪਿੰਡਾਂ ਵਾਲਿਆਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹਨਾ ਕਿ ਮਾੜੀਆਂ ਮੋਟੀਆਂ ਲੜਾਈਆਂ ਪੜਾਈਆਂ ਛੱਡ ਕੇ ਹਰ ਪਿੰਡ 'ਚ ਸਰਬਸੰਮਤੀ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਤਾਂ ਸਮੇਂ ਦੀ ਬੜੀ ਵੇਸਟੇਜ ਹੈਗੀ ਹੈ, ਪੈਸੇ ਦੀ ਬੜੀ ਵੇਸਟੇਜ ਹੈਗੀ ਹੈ, ਸਾਰੀ ਚੀਜ਼ ਵੇਸਟ ਹੀ ਵੇਸਟ ਹੈ। ਤੇ ਫਿਰ ਇਹ ਵੀ ਸੁਣਿਆ ਹੈ ਵੀ ਸਰਕਾਰ ਵੱਲੋਂ 5 ਲੱਖ ਦੀ ਉਹਨੂੰ ਗ੍ਰਾਂਟ ਵੀ ਦੇਣੀ ਹੈ ਜਿਨ੍ਹਾਂ ਨੇ ਸਰਬਸੰਮਤੀ ਕਰਨੀ ਹੈ, ਤੇ ਜੋ 5 ਲੱਖ ਮਿਲੇਗਾ ਤਾਂ ਉਹ ਵੀ ਪਿੰਡ ਤੇ ਲੱਗਣਾ ਹੈ। ਸੋ ਮੈਂ ਸਾਰੇ ਜਿੰਨੇ ਪਿੰਡ ਵਾਲੇ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਵੱਡੇ ਨਿੱਕੇ ਜੋ ਵੀ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਮੈਂ ਇਹ ਸਾਰੀ ਟੀਮ ਨੂੰ ਸਮੇਤ ਸਰਪੰਚ ਤੇ ਮੈਂਬਰਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਇਸ ਸਰਬਸੰਮਤੀ ਹੋਣ ਤੇ।
ਅੱਜ ਪਿੰਡ ਚੱਕ ਛਪੜੀ ਵਾਲਾ ਦੀ ਤੀਸਰੀ ਵਾਰ ਸਾਰੇ ਪਿੰਡ ਦੀ ਸਹਿਮਤੀ ਨਾਲ ਸਰਬਸੰਮਤੀ ਸਰੋਜ ਰਾਣੀ ਤੇ ਅੱਜ ਤੀਸਰੀ ਵਾਰੀ ਸਹਿਮਤੀ ਹੋਈ। ਮੈਂ ਪਿੰਡ ਨੂੰ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗਾ, ਜਿਹੜੇ ਅੱਗੇ ਆਸੇ-ਪਾਸੇ ਪਿੰਡ ਹੈ, ਇਸੇ ਤਰ੍ਹਾਂ ਹੀ ਸਾਡੇ ਪਿੰਡ ਤਰ੍ਹਾਂ ਵੀ ਮਤਭੇਦ ਛੱਡ ਕੇ ਆਦਾ ਬੈਠ ਕੇ ਸਾਂਝੀ ਜਗ੍ਹਾ ਤੇ ਪੰਚਾਇਤ ਦੀ ਚੋਣ ਕਰ ਲੈਣ, ਕਿਉਂਕਿ ਆਪ ਦੀ ਬਰਬਾਦੀ, ਘਰ ਦੀ ਬਰਬਾਦੀ, ਪੈਸੇ ਦੀ ਬਰਬਾਦੀ, ਪਿੰਡ ਵਿੱਚ ਕਲੇਸ਼ ਵੀ ਖਤਮ ਹੋ ਜਾਏਗਾ ਜੇ ਕੋਈ ਮਾੜਾ ਮੋਟਾ ਹੁੰਦਾ ਤਾਂ, ਜੇ ਸਰਬਸੰਮਤੀ ਕਰਦੇ ਆ। ਕਿਉਂਕਿ ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਜੀ 5 ਲੱਖ ਰੁਪਈਆ ਅਸੀਂ ਪਿੰਡ ਨੂੰ ਦਿਆਂਗੇ ਸਰਬਸੰਮਤੀ ਨਾਲ। ਮੈਂ ਤਾਂ ਅੱਜ ਫਿਰ ਬੇਨਤੀ ਕਰਦਾ ਵੀ ਸਾਰੇ ਸੱਜਣਾਂ ਨੂੰ ਵੀ ਵੱਧ ਤੋਂ ਵੱਧ ਗੰਦਾ ਆਸੇ-ਪਾਸੇ ਵੀ ਸੰਦੇਸ਼ ਪਹੁੰਚਾਓ, ਕਿਉਂਕਿ ਜਿੰਨਾ ਹੀ ਹੋ ਸਕੇ ਸਰਬਸੰਮਤੀ ਦਾ ਬਹੁਤ ਵਾਧਾ ਹੈ। ਤਾਂ ਮੈਂ ਅੱਜ ਸਾਰੇ ਨਗਰ ਪਿੰਡ ਦੇ ਨੌਜਵਾਨਾਂ ਨੂੰ, ਭੈਣਾਂ ਬੀਬੀਆਂ ਨੂੰ, ਬਜ਼ੁਰਗਾਂ ਨੂੰ ਵਿਸ਼ਵਾਸ ਦਿਵਾਉਂਦਾ, ਚਲੋ ਜੀ ਅੱਗੇ ਜਿਹੜਾ ਸਮਾਂ ਲੰਘ ਗਿਆ ਲੰਘ ਗਿਆ, ਆਉਣ ਵਾਲੇ ਸਮੇਂ 'ਚ ਸਭ ਕੁਝ ਛੱਡ ਕੇ ਸੋਚ ਕੇ ਇਹ ਨਹੀਂ ਵੀ ਕੋਈ ਨਿੱਜੀ ਰੰਜਿਸ਼ ਰੱਖਾਂਗੇ, ਕੋਈ ਇਹਦੇ ਤੇ ਦੋ ਰਾਇ ਨਹੀਂ, ਹਰੇਕ ਦੇ ਪੂਰੀ ਮਦਦ ਕਰਾਂਗੇ, ਪਿੰਡ ਦਾ ਵਿਕਾਸ ਕਰਾਂਗੇ, ਇਹਦੇ ਵਿੱਚ ਕੋਈ ਪੈਸਾ ਨਹੀਂ ਖਾਵਾਂਗੇ। ਜੇ ਅੱਜ ਮੈਨੂੰ ਸਰਬਸੰਮਤੀ ਨਾਲ ਪਿੰਡ ਨੇ ਚੁਣਿਆ ਹੈ, ਇਹਦੇ ਜੇ ਮੈਂ ਫੇਰ ਵੀ ਪੈਸਾ ਖਾਵਾਂ ਤੇ ਲੱਖ ਲਾਹਨਤ ਇਹਦੇ ਤੋਂ ਬਾਅਦ ਵੀ ਫਿਰ ਵੀ ਮੈਂ ਜੇ ਖਾਵਾਂ ਤਾਂ ਇਸ ਤੋਂ ਬਾਅਦ ਮੈਂ ਸਾਰਿਆਂ ਦਾ ਧੰਨਵਾਦ ਕਰਦਾ।